NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇਖੋ ਜੀ ਸਾਹਮਣੇ, ਦੇਖੋ ਸਾਹਮਣੇ। ਆ ਜਾਓ ਅੱਗੇ, ਆ ਜਾਓ ਜੀ। ਅੱਗੇ ਆਓ ਸਾਹਮਣੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਾਹਮਣੇ ਦੇਖਿਓ।
ਇੱਕ ਮਿੰਟ ਜੀ।
Hello, hello. ਇਸ ਸਨਮਾਨ ਸਮਾਰੋਹ ਦੇ ਮੁੱਖ ਮਹਿਮਾਨ ਇੰਜੀਨੀਅਰ ਇਨ ਚੀਫ ਬਲਵਿੰਦਰ ਸਿੰਘ ਜੀ ਲਾਖਾ ਸਾਹਿਬ ਸਾਡੇ ਕੋਲ ਪਹੁੰਚ ਚੁੱਕੇ ਆ।
ਪਹੁੰਚੇ ਮੁੱਖ ਮਹਿਮਾਨ ਸ਼੍ਰੀ ਇੰਜੀਨੀਅਰ ਬਲਵਿੰਦਰ ਸਿੰਘ ਲਾਖਾ ਜੀ ਅਤੇ ਮੇਰੇ ਸੀਨੀਅਰ ਸਿਟੀਜ਼ਨ ਭਰਾਵੋ, ਇਸ ਅੱਜ ਅਸੀਂ ਰਲ ਕੇ ਸੀਨੀਅਰ ਸਿਟੀਜ਼ਨ ਡੇ ਮਨਾ ਰਹੇ ਹਾਂ। ਇਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸੋ ਇਸ ਸੰਸਥਾ ਦਾ ਮੈਂ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ, ਤੇ ਨਾਲ ਹੀ ਮੈਂ ਧੰਨਵਾਦੀ ਹਾਂ ਸਾਡੇ ਫਗਵਾੜੇ ਤੋਂ ਸਰਦਾਰ ਬਲਬੀਰ ਸਿੰਘ ਐਸਡੀਓ ਦਾ, ਜਿਨ੍ਹਾਂ ਨੇ ਇੱਥੇ ਮੈਨੂੰ ਲਿਆਉਣ ਵਿੱਚ ਕਾਫੀ ਹੈਲਪ ਕੀਤੀ। ਸੋ ਗੀਤ ਪੇਸ਼ ਕਰ ਰਿਹਾ ਇੱਕ ਸੀਨੀਅਰ ਸਿਟੀਜ਼ਨ ਤੇ ਗੀਤ ਹੈ। ਉੱਠ ਦੇਖ ਜਵਾਨਾ ਓਏ, ਸੋਹਣੇ ਸੀਨੀਅਰ ਸਿਟੀਜ਼ਨ ਨੱਚਦੇ। ਉੱਠ ਦੇਖ ਜਵਾਨਾ ਓਏ, ਸੋਹਣੇ ਸੀਨੀਅਰ ਸਿਟੀਜ਼ਨ ਨੱਚਦੇ। ਅੱਖਾਂ ਦੇ ਵਿੱਚ ਮਸਤੀ ਹੈ, ਪੱਬ ਬੋਚ ਬੋਚ ਨਹੀਂ ਚੁੱਕਦੇ। ਉੱਠ ਦੇਖ ਜਵਾਨਾ ਓਏ, ਉਹ ਬੱਲੇ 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 ਬੱਲੇ। ਉੱਠ ਦੇਖ ਜਵਾਨਾ ਓਏ, ਸੋਹਣੇ ਸੀਨੀਅਰ ਸਿਟੀਜ਼ਨ ਨੱਚਦੇ। ਇਹ ਪੱਗਾਂ ਬੰਨ੍ਹਣ ਪੋਚਵੀਆਂ, ਇਹ ਪੱਗਾਂ ਬੰਨ੍ਹਣ ਪੋਚਵੀਆਂ, ਇਹ ਗੱਲਾਂ ਉੱਚੀ ਸੋਚਵੀਆਂ। ਕਈ ਗੱਲਾਂ ਕਰਦੇ ਠੋਕਵੀਆਂ, ਕਈ ਸਿਰ ਤੇ ਚੀਰਾ ਕੱਢਦੇ। ਉੱਠ ਦੇਖ ਜਵਾਨਾ ਓਏ, ਉਹ ਬੱਲੇ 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 ਬੱਲੇ। ਉਹ ਫੇਰ ਨੀ ਆਉਣਾ ਬਣ ਕੇ, ਸੱਚ ਸਿਆਣੇ ਇਹ ਸਾਰਾ ਆਲਮ ਕਹਿੰਦਾ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਨੀ ਚੇਤੇ ਰਹਿੰਦਾ। ਮਾਪਿਆਂ ਵਰਗੇ ਦੁਨੀਆ ਦੇ ਵਿੱਚ ਹੋਰ ਨਾ ਰਿਸ਼ਤੇ ਨਾਤੇ, ਉੱਤੇ ਨੇ ਰੰਗ ਜਵਾਨੀ ਤੇ ਮਾਪੇ। ਉਹ ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ, ਕਦੇ ਨਾ ਗੁੱਝੇ ਰਹਿੰਦੇ। ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ, ਕਦੇ ਨਾ ਗੁੱਝੇ ਰਹਿੰਦੇ। ਹੁਸਨ ਨੂੰ।
ਮੈਂ ਬੁਲਾਰੇ ਸਾਥੀਆਂ ਨੂੰ ਬੁਲਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਇਸ ਸੰਸਥਾ ਦੇ ਸੰਬੰਧ ਵਿੱਚ ਤੁਹਾਡੇ ਨਾਲ ਇੰਜੀਨੀਅਰ ਇਨ ਚੀਫ ਇੰਜੀਨੀਅਰ ਬਲਵਿੰਦਰ ਸਿੰਘ ਜੀ ਲਾਖਾ, ਉਹਨਾਂ ਦੇ ਨਾਲ ਆਏ ਉਹਨਾਂ ਦੇ ਰਿਸ਼ਤੇਦਾਰ, ਖਾਸ ਤੌਰ ਤੇ ਫਗਵਾੜੇ ਤੋਂ ਜਿਨ੍ਹਾਂ ਨੇ ਇਹ ਸੰਸਥਾ ਬਣਾਈ, ਇੰਜੀਨੀਅਰ ਬਲਬੀਰ ਸਿੰਘ ਜੀ, ਪਲਾਰੀ ਸਾਹਿਬ, ਲਸ਼ਕਰ ਸਿੰਘ ਜੀ, ਹੋਰ ਉਹਨਾਂ ਦੇ ਨਾਲ ਬਲਵਿੰਦਰ ਸਿੰਘ ਜੀ ਫੋਰਮੈਨ ਸਾਹਿਬ, ਹੋਰ ਵੀ ਸਾਥੀ ਵਿੱਚ ਆਏ ਆ। ਇਹ ਸੰਸਥਾ ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ ਫਗਵਾੜੇ ਸ਼ਹਿਰ ਵੱਲੋਂ ਬਣਾਈ ਗਈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਇੰਜੀਨੀਅਰ ਬਲਬੀਰ ਸਿੰਘ ਜੀ ਸਾਡੇ ਐਸਐਸਸੀ ਸਾਹਿਬ ਰਿਟਾਇਰ ਹੋਏ ਆ, ਉਹਨਾਂ ਦਾ ਵੱਡਾ ਯੋਗਦਾਨ ਆ। ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ ਬਣਾਉਣ ਤੋਂ ਬਾਅਦ ਵਿੱਚ ਇਹਨਾਂ ਨੇ ਫਗਵਾੜੇ ਦੇ ਵਿੱਚ ਇਹ ਸੰਸਥਾ ਬਣਾਈ। ਇਹਨਾਂ ਦਾ ਮਕਸਦ ਆਉਣਾ ਵਿਸਥਾਰ ਕੀਤਾ ਜਾਵੇ ਪੂਰੇ ਦੁਆਬੇ ਦੇ ਵਿੱਚ, ਜਿੱਦਾਂ ਹੁਸ਼ਿਆਰਪੁਰ ਹੋ ਗਿਆ, ਬੰਗਾ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਫਗਵਾੜਾ ਹੋ ਗਿਆ, ਜਿੰਨੇ ਵੀ ਸੀਨੀਅਰ ਸਿਟੀਜ਼ਨ ਦੇ ਸਾਥੀ ਆ ਸਾਡੇ, 60 ਸਾਲ ਤੋਂ ਉਮਰ ਤੋਂ ਵੱਧ ਵਾਲੇ ਸਾਥੀ ਆ ਸਾਡੇ, ਚਾਹੇ ਅਫਸਰ ਸਾਹਿਬਾਨ ਆ, ਚਾਹੇ ਸਾਡੇ ਕਲੀਗ ਸਾਹਿਬਾਨ ਆ, ਉਹਨਾਂ ਸਾਥੀਆਂ ਦੇ ਨਾਲ ਇਹ ਸੰਸਥਾ ਬਣਾਉਣ ਦਾ ਇੱਕ ਮਨੋਰਥ ਆ, ਕਿਉਂਕਿ ਜਦੋਂ ਵੀ ਕੋਈ ਇਨਸਾਨ, ਕੋਈ ਅਫਸਰ ਉਹ ਕਹਿ ਲਓ, ਓਲਡ ਏਜ ਦੇ ਵਿੱਚ ਜਾਂਦਾ, 60 ਸਾਲ ਦੀ ਏਜ ਤੋਂ ਬਾਅਦ ਵਿੱਚ ਜਾਂਦਾ, ਉਹ ਆਪਣੀ ਸਿਹਤ ਬਾਰੇ ਵੀ ਫਿਕਰਮੰਦ ਹੁੰਦਾ ਤੇ ਬਹੁਤ ਸਾਰੀਆਂ ਜਿਹੜੀਆਂ ਦੁੱਖ ਤਕਲੀਫਾਂ ਆ, ਉਹ 60 ਸਾਲ ਦੀ ਉਮਰ ਤੋਂ ਬਾਅਦ 'ਚ ਹਰ ਇਨਸਾਨ ਨੂੰ ਕਈ ਵਾਰ ਪੇਸ਼ ਆਉਂਦੀਆਂ। ਕਈ ਵਾਰ ਬਹੁਤ ਸਾਰੇ ਇਨਸਾਨ ਲੱਕੀ ਵੀ ਹੁੰਦੇ ਆ ਜਿਹੜੇ ਹੈਲਥ ਦੇ ਮਾਮਲੇ ਦੇ ਵਿੱਚ ਆਪਣੀ ਕੇਅਰ ਰੱਖਦੇ ਆ।
ਪਰ ਇਸ ਸੰਸਥਾ ਦਾ ਮਨੋਰਥ ਆ ਵੀ ਆਪਾਂ ਇਸ ਸੰਸਥਾ ਨੂੰ ਰਜਿਸਟ੍ਰੇਸ਼ਨ ਕਰਾ ਕੇ ਜਿਹੜੀਆਂ ਆਪਣੀਆਂ ਸੀਨੀਅਰ ਸਿਟੀਜ਼ਨ ਆ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ, ਉਹ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਇੰਜੀਨੀਅਰ ਇਨ ਚੀਫ ਰਿਟਾਇਰਡ। ਅੱਜ ਬਹੁਤ ਹੀ ਸੁਭਾਗਾ ਸਮਾਂ ਹੈ, ਜਦੋਂ ਅਸੀਂ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਇੰਜੀਨੀਅਰ ਬਲਵਿੰਦਰ ਸਿੰਘ ਜੀ ਲਾਖਾ, ਉਹਨਾਂ ਦੇ ਸਨਮਾਨ ਵਿੱਚ ਇਕੱਠੇ ਹੋਏ ਹਾਂ। ਸਾਡੇ ਫਗਵਾੜੇ ਤੋਂ ਇੰਜੀਨੀਅਰ ਰਣਵੀਰ ਸਿੰਘ ਜੀ, ਸਮੁੱਚੇ ਉਹਨਾਂ ਦੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਅਸੀਂ ਨਵਾਂਸ਼ਹਿਰ ਦੇ ਸਮੁੱਚੇ ਮੁਲਾਜ਼ਮ ਤੇ ਪੈਨਸ਼ਨਰ ਇਸ ਗੱਲ ਲਈ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਸੁਭਾਗਾ ਸਮਾਂ ਆ, ਉਹ ਨਵਾਂਸ਼ਹਿਰ ਜਿਹੜਾ ਉਹਨਾਂ ਨੇ ਨਵਾਂਸ਼ਹਿਰ ਵਾਲਿਆਂ ਨੂੰ ਇਹ ਸਮਾਂ ਦਿੱਤਾ। ਸੋ ਮੈਂ ਜੋ ਫਗਵਾੜਾ ਵੱਲੋਂ ਇੰਜੀਨੀਅਰ ਬਲਵਿੰਦਰ ਸਿੰਘ ਜੀ ਲਾਖਾ, ਇੰਜੀਨੀਅਰ ਇਨ ਚੀਫ ਰਿਟਾਇਰਡ ਪੀਐਸਪੀਸੀਐਲ, ਉਹਨਾਂ ਦੇ ਸਨਮਾਨ ਵਿੱਚ ਜੋ ਵਿਸ਼ੇਸ਼ ਸਨਮਾਨ ਪੱਤਰ ਬਣਾਇਆ ਗਿਆ ਹੈ, ਉਹ ਮੈਂ ਆਪ ਜੀ ਦੇ ਰੂਬਰੂ ਪੜ੍ਹ ਰਿਹਾ ਹਾਂ। ਇੰਜੀਨੀਅਰ ਬਲਵਿੰਦਰ ਸਿੰਘ ਜੀ ਲਾਖਾ ਦਾ ਜਨਮ ਮਿਤੀ 10 ਜੂਨ 1962 ਨੂੰ ਪਿੰਡ ਡੱਫਰ, ਮਾਤਾ ਲਛਮਣ ਕੌਰ, ਪਿਤਾ ਸਰਦਾਰ ਕਿਸ਼ਨ ਸਿੰਘ ਜੀ ਦੇ ਘਰ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ। ਸਾਨੂੰ ਇਹ ਦੱਸਦਿਆਂ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ ਕਿ ਆਪ ਜੀ ਨੇ ਸਕੂਲ ਦੀ ਹਾਇਰ ਸੈਕੰਡਰੀ ਦੀ ਪੜ੍ਹਾਈ ਜਿਹੜੀ ਹੈ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਗੜ੍ਹਦੀਵਾਲਾ ਤੋਂ ਸਾਲ 1979 ਵਿੱਚ ਮੈਟ੍ਰਿਕ ਵਿੱਚ ਮੈਰਿਟ ਵਿੱਚ ਰਹਿ ਕੇ ਤੇ ਵਜ਼ੀਫਾ ਪ੍ਰਾਪਤ ਕਰਕੇ ਇਹਨਾਂ ਨੇ ਮੈਟ੍ਰਿਕ ਪਾਸ ਕੀਤੀ। ਇਸ ਉਪਰੰਤ ਪ੍ਰੀ ਇੰਜੀਨੀਅਰ ਖਾਲਸਾ ਕਾਲਜ ਗੜ੍ਹਦੀਵਾਲਾ ਤੋਂ ਕੀਤੀ। ਇਸ ਪੜ੍ਹਾਈ ਉਪਰੰਤ ਆਪ ਜੀ ਨੇ BE Electronics and Electrical Communication the degree Punjab Engineering College Chandigarh ਤੋਂ ਪ੍ਰਾਪਤ ਕੀਤੀ। ਮਾਰਚ 1987 ਵਿੱਚ ਆਪ ਜੀ ਨੇ ਉਪਮੰਡਲ ਅਫਸਰ ਪੰਜਾਬ ਰਾਜ ਬਿਜਲੀ ਬੋਰਡ ਵਿੱਚ, ਹੁਣ ਪੀਐਸਪੀਸੀਐਲ ਵਿੱਚ, ਗੁਰੂ ਨਾਨਕ ਥਰਮਲ ਪਲਾਂਟ ਬਠਿੰਡਾ ਵਿਖੇ ਜੁਆਇਨ ਕੀਤਾ। ਸਾਲ 1993 ਵਿੱਚ ਆਪ ਜੀ ਦੀ ਬਦਲੀ ਬਤੌਰ ਐਸਐਸਈ ਨਵਾਂਸ਼ਹਿਰ ਵਿਖੇ ਹੋਈ। ਸਤੰਬਰ 1993 ਵਿੱਚ ਆਪ ਜੀ ਦੀ ਤਰੱਕੀ ਬਤੌਰ AEE ਹੋਈ। ਫਰਵਰੀ 1994 ਵਿੱਚ ਆਪ ਜੀ ਦੀ ਬਦਲੀ ਦਿਹਾਤੀ ਉਪਮੰਡਲ ਨਵਾਂਸ਼ਹਿਰ ਵਿੱਚ ਹੋਈ। ਅਕਤੂਬਰ 1999 ਵਿੱਚ ਆਪ ਜੀ ਨੇ ਬਤੌਰ ਸੀਨੀਅਰ ਕਾਰਜਕਾਰੀ ਇੰਜੀਨੀਅਰ ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮੁਹੱਬਤ ਵਿਖੇ ਤਰੱਕੀ ਅਪਾਇੰਟ ਜੁਆਇਨ ਕੀਤਾ।
ਇਸ ਉਪਰੰਤ ਮਈ 2002 ਵਿੱਚ ਸੀਨੀਅਰ ਕਾਰਜਕਾਰੀ ਇੰਜੀਨੀਅਰ ਵੰਡ ਮੰਡਲ ਗੜ੍ਹਸ਼ੰਕਰ ਵਿਖੇ ਜੁਆਇਨ ਕੀਤਾ। ਸਾਲ 2005 ਵਿੱਚ ਆਪ ਜੀ ਨੇ ਗ੍ਰਿਡ ਸੰਭਾਲ ਮੰਡਲ ਨਵਾਂਸ਼ਹਿਰ ਵਿਖੇ ਬਤੌਰ ਵਧੀਕ ਨਿਗਰਾਨ ਇੰਜੀਨੀਅਰ ਜੁਆਇਨ ਕੀਤਾ। ਸਾਲ 2006 ਤੋਂ ਲੈ ਕੇ ਸਾਲ 2012 ਤੱਕ ਆਪ ਜੀ ਨੇ ਵੰਡ ਮੰਡਲ ਨਵਾਂਸ਼ਹਿਰ ਵਿਖੇ ਸੇਵਾਵਾਂ ਦਿੱਤੀਆਂ। ਜੂਨ 2013 ਵਿੱਚ ਬਤੌਰ ਨਿਗਰਾਨ ਇੰਜੀਨੀਅਰ P&M ਹਲਕਾ ਲੁਧਿਆਣਾ ਵਿਖੇ ਤਰੱਕੀ ਉਪਰੰਤ ਜੁਆਇਨ ਕੀਤਾ। ਮਾਰਚ 2014 ਵਿੱਚ ਆਪ ਜੀ ਦੀ ਤਰੱਕੀ ਬਤੌਰ ਉਪ ਮੁੱਖ ਇੰਜੀਨੀਅਰ ਹੋਈ। ਸਾਲ 2014 ਤੋਂ 2018 ਤੱਕ ਆਪ ਜੀ ਨੇ ਬਤੌਰ Controller of Stores and Disposal Ludhiana ਤੇ ਵੰਡ ਹਲਕਾ ਦਿਹਾਤੀ ਨਵਾਂ ਲੁਧਿਆਣਾ ਵਿਖੇ ਸੇਵਾਵਾਂ ਪ੍ਰਦਾਨ ਕੀਤੀਆਂ। ਤੇ ਪੈਨਸ਼ਨਾਂ ਦਾ ਇਹ ਇਹਨਾਂ ਦਾ ਹੱਕ ਵੀ ਸੀ, ਕਿਉਂਕਿ ਇਹਨਾਂ ਦਾ ਇੱਥੇ ਬਹੁਤ ਸਾਰੇ ਗੂੜ੍ਹੇ ਰਿਸ਼ਤੇ, ਗੂੜ੍ਹੇ ਪਿਆਰ ਨਵਾਂ ਸ਼ਹਿਰ ਦੇ ਵਿੱਚ ਬਣੇ ਹੋਏ ਹਨ। ਅੱਜ ਵੀ ਨਵਾਂ ਸ਼ਹਿਰ ਦਾ ਜਿਹੜਾ ਫੋਨ ਹੈ, ਉਹ ਬੜੇ ਧਿਆਨ ਨਾਲ ਸੁਣਦੇ ਹਨ। ਜਿਹੜਾ ਵੀ ਕੰਮ ਇਹਨਾਂ ਦੇ ਕਰਨੇ ਦੇ ਲਾਇਕ ਹੁੰਦਾ ਹੈ, ਉਸ ਨੂੰ ਪਹਿਲ ਦੇ ਆਧਾਰ ਤੇ ਅੱਜ ਵੀ ਕਰਵਾ ਕੇ ਦਿੰਦੇ ਹਨ ਤੇ ਇਹਨਾਂ ਦੀ ਇਹ ਬਹੁਤ ਵੱਡੀ ਇੱਕ ਸਿਫਤ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਚੰਗੀ ਸਿਹਤ, ਨਵਾਂ ਸ਼ਹਿਰ ਦੇ ਪੈਨਸ਼ਨਰਾਂ ਨਾਲ ਇਹਨਾਂ ਦਾ ਜਿਹੜਾ ਗੂੜ੍ਹਾ ਪਿਆਰ ਹੈ, ਇਸੇ ਤਰ੍ਹਾਂ ਬਣਿਆ ਰਹੇ ਦੀ ਅਰਦਾਸ ਬੇਨਤੀ ਹੈ।
ਠੀਕ ਹੈ ਜੀ, ਸਾਹਮਣੇ ਦੇਖਿਓ।
ਇਸ ਛੋਟੇ ਜਿਹਾ ਸਨਮਾਨ ਸਮਾਰੋਹ ਕਰਦੇ ਜੇ ਕੋਈ
ਤਾਂ ਹੀ ਮੈਂ ਕਰਦਾ ਵਧੀਆ ਹੋ। ਕੋਈ ਨਹੀਂ। ਹਾਂਜੀ ਸਰ, ਥੋੜਾ ਨਜ਼ਦੀਕ ਹੋ ਜਾਓ, ਥੋੜਾ ਥੋੜਾ ਹੋ ਜਾਓ, ਰਾਈਟ ਸਾਈਡ। ਸਾਹਮਣੇ ਦੇਖਿਓ ਸਰ, ਸਾਹਮਣੇ ਦੇਖਿਓ ਜੀ। ਹਾਂਜੀ, ਸਾਰੇ ਸਾਹਮਣੇ ਦੇਖੋ। ਓਕੇ, ਹਾਂਜੀ, ਠੀਕ ਹੈ ਸਰ, ਠੀਕ ਹੈ ਜੀ, ਸਾਹਮਣੇ ਦੇਖੋ ਸਰ।
ਨਵਾਂ ਸ਼ਹਿਰ ਦੇ ਜਿੰਨੇ ਵੀ ਸਾਡੇ ਸਾਰੇ ਪੁਰਾਣੇ ਮੁਲਾਜ਼ਮ ਹਨ, ਲਾਖਾ ਸਾਹਿਬ, ਉਹਨਾਂ ਨੂੰ ਨਿੱਜੀ ਤੌਰ
ਫੋਟੋ ਕਰਨੀ ਆਪਾਂ ਬਸ ਬਸ, ਠੀਕ ਆ ਬਾਈ, ਨਾਲ ਨੂੰ ਹੋ ਜਾਓ ਬਾਈ, ਸਾਹਮਣੇ ਦੇਖੋ। ਕੇਅਰ ਕਰਕੇ ਆ। ਓਕੇ ਬਾਈ, ਸਾਹਮਣੇ ਦੇਖੋ ਸਾਰੇ ਜਣੇ। ਬਾਈ, ਸਾਹਮਣੇ ਦੇਖੋ ਸਰ। ਠੀਕ, ਓਕੇ।
ਚਾਰ ਚਾਰ ਜਾਂ ਪੰਜ ਪੰਜ ਦੀ ਨਾ ਲਾਈਨ ਦੇ ਵਿੱਚ ਫੋਟੋ ਕਰਾ ਲਓ, ਚਾਰ ਹਾਰ ਪਾਉਣ ਚਾਰ ਚਾਰ ਪੰਜ ਪੰਜ ਜਾਣੇ ਹੋ ਜਾਓ ਹਨਾ?
ਦੋ ਦੋ ਕਰਾ ਲਓ, ਪਾ ਦੋ, ਪਾ ਦੋ।
ਜਲਦੀ ਕੰਮ ਮੁੱਕ ਜਾਊਗਾ।
ਠੀਕ ਹੈ ਸਰ, ਸਾਹਮਣੇ ਲਓ ਸਰ।
ਪੰਜ ਪੰਜ ਦਾ ਗਰੁੱਪ ਨਾ, ਟਰਨ ਬਾਈ ਟਰਨ, ਕਾਹਲੀ ਨਾ ਕਰੋ, ਆਰਾਮ ਦੇ ਨਾਲ।
ਹਾਂਜੀ ਸਰ, ਸਾਹਮਣੇ ਦੇਖਿਓ ਸਰ, ਸਾਹਮਣੇ ਦੇਖਿਓ ਸਰ, ਸਾਹਮਣੇ ਦੇਖਿਓ। ਹਾਂਜੀ, ਵੇਟ।
ਚਾਰ ਪੰਜ ਮੈਂਬਰ।
ਆ ਜਾਓ ਸਰ, ਆ ਜਾਓ ਸਰ, ਇੱਧਰਲੀ ਸਾਈਡ ਆ ਜਾਓ ਤੁਸੀਂ। ਇੱਕ ਮਿੰਟ ਰੁਕੋ ਜਾਓ ਬਾਬੂ ਜੀ, ਇੱਕ ਮਿੰਟ ਰੁਕੋ ਜਾਓ, ਚਾਰ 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 ਚ।
ਕੋਈ ਵੀ ਜਿਹੜਾ ਮੈਂਬਰ ਆ, ਹਾਰ ਪਾਉਣ ਤੋਂ ਬਗੈਰ ਨਾ ਰਹੇ, ਆਪਣੀ ਫੋਟੋ ਜ਼ਰੂਰ ਕਰਾਵੇ।
ਸਰ, ਇਸ ਕੈਮਰੇ ਦੇਖਿਓ।
ਇਹੀ ਤੁਹਾਡੀ ਹਾਜ਼ਰੀ ਹੈ। ਫੋਟੋ ਸਾਹਿਬ ਆਪਣੀ ਖਿਚਾ ਕੇ।
ਹਾਂ, ਠੀਕ ਹੈ ਜੀ, ਹਾਰ ਥੋੜੇ ਕਰ ਲਓ।
ਪਲੀਜ਼, ਚਾਰ ਪੰਜ ਮੈਂਬਰ ਜਿਹੜੇ ਆ, ਫੋਟੋ ਵਧੀਆ ਆ ਜਾਂਦੀ ਹੈ।
ਹਾਂਜੀ, ਠੀਕ ਹੈ ਸਰ, ਸਾਹਮਣੇ ਦੇਖਿਓ ਜੀ। ਠੀਕ ਹੈ।
ਮਲਕੀਤ ਜੀ, ਚੱਲ ਜਾਓ, ਹੋ ਜਾਓ ਅੱਗੇ ਨੂੰ।
ਹਾਂ ਸਰ, ਘੁੰਮ ਕੇ ਖੜੇ ਹੋ ਜਾਓ ਨਾਲ। ਠੀਕ ਹੈ ਸਰ, ਸਾਹਮਣੇ ਦੇਖਿਓ। ਹਾਂਜੀ ਸਰ, ਸਾਹਮਣੇ ਦੇਖਿਓ, ਇਸ ਸਾਈਡ ਦੇਖੋ ਸਰ। ਇੱਧਰ ਆ ਜਾਓ ਸਰ ਤੁਸੀਂ, ਸਰ ਇੱਧਰ ਆ ਜਾਓ। ਹਾਂਜੀ, ਬਸ ਠੀਕ। ਹਾਂ, ਠੀਕ ਹੈ ਸਰ, ਸਾਹਮਣੇ ਦੇਖਿਓ ਸਰ, ਸਾਹਮਣੇ ਦੇਖਿਓ। ਵੇਟ ਸਰ, ਸਾਹਮਣੇ ਦੇਖੋ। ਹਾਂਜੀ, ਠੀਕ ਹੈ ਸਰ। ਓਕੇ ਸਰ, ਦੇਖਿਏ, ਸਾਹਮਣੇ ਦੇਖਿਏ, ਦੇਖਿਓ, ਸਾਹਮਣੇ ਦੇਖਿਓ ਜੀ। ਵੇਟ, ਇਸ ਕੈਮਰੇ 'ਚ। ਠੀਕ ਹੈ।
ਉਹ ਹਾਰ ਪਾਉਣਾ ਚਾਰ ਚਾਰ ਪੰਜ ਪੰਜ ਕਰਕੇ।
ਬਸ ਠੀਕ ਹੈ, ਨਾਲ ਘੁੰਮ ਕੇ ਖੜੇ ਹੋ ਜਾਓ ਸਰ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤੇ ਇੱਧਰ ਆਇਓ ਸਰ, ਇੱਧਰ ਤਿੰਨ ਤਿੰਨ ਹੋ ਜਾਏਗੇ।
ਦੱਸੋ, ਦੱਸੋ ਹੁਕਮ ਜੀ।
ਹਾਂਜੀ, ਠੀਕ ਹੈ ਸਰ, ਸਾਹਮਣੇ ਦੇਖਿਓ ਸਰ।
ਕਾਹਦੇ ਜੀ?
ਸਰ, ਇਸ ਕੈਮਰੇ 'ਚ ਦੇਖਣਾ ਪਲੀਜ਼ ਸਰ, ਇਸ ਕੈਮਰੇ ਦੇਖਿਓ।
ਕਾਹਦੇ ਸੰਬੰਧ 'ਚ?
ਵੇਟ, ਠੀਕ ਹੈ ਸਰ, ਓਕੇ।
ਅੱਛਾ ਜੀ।
ਕੋਈ ਨਹੀਂ, ਕੋਈ ਨਹੀਂ।
ਅੱਗੇ ਪਿੱਛੇ ਕੁਰਸੀਆਂ ਤੇ ਬੈਠੇ ਆ, ਉਹਨਾਂ ਨੂੰ ਪਲੀਜ਼ ਬੇਨਤੀ ਹੈ।
ਸਰ, ਥੋੜਾ ਥੋੜਾ ਭਾਈ ਇੱਧਰ ਉੱਧਰ ਹੋ ਜਾਓ ਮਾੜਾ ਮਾੜਾ। ਇੱਧਰ ਆ ਜਾਓ ਸਰ, ਸੈਂਟਰ 'ਚ ਹੋ ਜਾਓਗੇ ਸਰ। ਦੇਖੋ ਸਰ, ਇਸ ਕੈਮਰੇ ਦੇਖਿਓ। ਇੱਧਰ ਆ ਜਾਓ ਸਰ, ਸੈਂਟਰ 'ਚ ਹੋ ਜਾਓਗੇ ਸਰ। ਦੇਖੋ ਸਰ, ਇਸ ਕੈਮਰੇ ਦੇਖਿਓ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।